ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਆ ਪਿੰਡ ਭੋਜੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸਰਦਾਰ ਜੋਗਿੰਦਰ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਸੋ ਸਾਰੇ ਵੀਰ, ਸਾਰੇ ਭਰਾਵਾਂ ਨੂੰ ਪਤਾ ਹੀ ਆ, ਜਿਹੜੇ ਵੀਰ ਆਪਣੀ ਰੂਟੀਨ ਦੇ ਵਿੱਚ ਵੀਡੀਓ ਵੇਖਦੇ ਆ। ਮਾਲ ਇਹਨਾਂ ਕੋਲ ਦੋਸਤੋ ਤਕਰੀਬਨ ਘਰੇ ਡੇਅਰੀ ਪਰਪਸ ਵਾਸਤੇ ਵੀ ਵਹਿੜਾਂ ਗਾਵਾਂ ਰੱਖੀਆਂ ਨੇ ਤੇ ਨਾਲ ਦੀ ਨਾਲ ਜਿਹੜਾ ਦੋਸਤੋ ਸੇਲ ਪਰਚੇਜ ਦਾ ਕੰਮ ਆ। ਵਹਿੜਾਂ ਤਕਰੀਬਨ ਜ਼ਿਆਦਾਤਰ ਇਸ ਕਿੱਲੇ ਤੇ ਆਉਂਦੀਆਂ ਨੇ। ਪਹਿਲਾਂ ਵੀ ਤੁਹਾਨੂੰ ਆਪਾਂ ਹਰੇਕ ਪੂਰ ਦੇ ਵਿੱਚ ਚਾਹੇ 2, 4, 5 ਨਗ ਜਿਹੜੇ ਆ, ਖਾਸ ਤੌਰ ਤੇ ਜ਼ਿਆਦਾਤਰ ਵਹਿੜਾਂ ਹੀ ਦਿਖਾਈਆਂ ਨੇ। ਵੱਛੀਆਂ ਜਿਹੜੀਆਂ ਦੋਸਤੋ 2 4 2 4 ਨਗ ਹਰ ਵਕਤ ਜਿਹੜੇ ਮੌਜੂਦ ਹੁੰਦੇ ਆ। ਜਦੋਂ ਮਰਜ਼ੀ ਕੋਈ ਸੱਜਣ ਆਪਣਾ ਭਰਾ ਵਿਜ਼ਿਟ ਕਰਕੇ ਆ ਕੇ ਆਪਣੀ ਤਸੱਲੀ ਕਰਕੇ ਮਾਲ ਲੈ ਕੇ ਜਾ ਸਕਦਾ। ਭੋਜੀਆਂ ਪਿੰਡ ਨੇੜੇ ਪੰਜਵਾੜ ਦੇ ਰਹਿ ਜਾਂਦਾ, ਝਬਾਲ ਦੇ ਵੀ ਇਹ ਪਿੰਡ ਬਿਲਕੁਲ ਨਜ਼ਦੀਕ ਆ। ਵੱਡਾ ਪਿੰਡ ਸੁਰ ਸਿੰਘ ਵੀ ਇੱਥੋਂ ਥੋੜੀ ਦੂਰੀ ਤੇ ਆ। ਭਿੱਖੀ ਪਿੰਡ ਵੀ ਇੱਥੋਂ ਤਕਰੀਬਨ ਕੋਈ 10-12 ਕਿਲੋਮੀਟਰ ਦੀ ਸਾਰੀ ਦੂਰੀ ਆ। ਤਰਨਤਾਰਨ ਜ਼ਿਲ੍ਹਾ ਵੀ ਹੈ ਤੇ ਤਹਿਸੀਲ ਵੀ ਹੈ ਇਸ ਪਿੰਡ ਨੂੰ ਲੱਗਦਾ, 15-16 ਕਿਲੋਮੀਟਰ ਦੀ ਸਾਰੀ ਦੂਰੀ ਆ। ਬਾਕੀ ਪੂਰੀ ਗੱਲਬਾਤ ਕਰਾਂਗੇ ਅੱਜ ਸਰਦਾਰ ਜੋਗਿੰਦਰ ਸਿੰਘ ਹੋਣਾਂ ਦੇ ਨਾਲ। ਇਹ ਦੋ ਵਹਿੜਾਂ ਦਿਖਾਉਣੀਆਂ, ਜੋੜੀ ਆ। ਹੋ ਸਕਦਾ ਵੀ ਕਿਸੇ ਭਰਾ ਨੂੰ ਜੋੜੀ ਵਹਿੜਾਂ ਦੀ ਪਸੰਦ ਆ ਜਾਏ, ਕਿਉਂਕਿ ਵੱਛੀਆਂ ਦੋਵੇਂ ਡੱਬੀਆਂ ਨੇ, ਰੰਗ ਬਾਜ ਆ, ਥੱਲਿਓਂ ਕਾਫੀ ਸੋਹਣੇ ਵਿਖਾਲੇ ਆ। ਠੀਕ ਆ ਜੀ, ਇੱਕ ਸੂਈ ਹੈ ਤੇ ਇੱਕ ਗੱਬਣ। 29 ਤਰੀਕ ਆ, 29 ਨਵੰਬਰ, ਤੇ ਸਮਾਂ ਦੋਸਤੋ ਸ਼ਾਮ ਦੇ ਕੋਈ 4, 4:30, 5 ਕੁ ਵਜੇ ਦਾ ਟਾਈਮ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਵਧੇਰੇ ਡਿਟੇਲ। ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਸਭ ਤੋਂ ਪਹਿਲਾਂ ਭਾਜੀ ਜੋਗਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਭਾਜੀ ਕਾਇਮ ਸਿਹਤਾਂ?
ਮੈਂ ਨਾ ਚੜ੍ਹਦੀ ਕਲਾ, ਬਾਬੇ ਦੀਪ ਸਿੰਘ ਦੀ ਕਿਰਪਾ ਮਾਲਕ, ਚੜ੍ਹਦੀ ਕਲਾ ਜੀ।
ਸ਼ੁਕਰ ਹੈ।
ਹਾਂਜੀ।
ਭਾਜੀ ਮਾਲ ਚਲੋ ਵਿੱਚ ਵਕਫਾ ਤਕਰੀਬਨ ਚਲੋ ਇਕੱਠਾ 10 ਦਿਨਾਂ ਦਾ ਗੈਪ ਪੈ ਜਾਂਦਾ, ਪਰ ਮਾਲ ਵਿੱਚ ਧੜਾ ਧੜਾ ਆਈ ਜਾਂਦਾ, ਦੋ ਚਾਰ ਨਗ ਚਲੇ ਗਏ ਆ ਗਏ।
ਹਾਂਜੀ ਹਾਂਜੀ।
ਅੱਜ ਦੋ ਵੱਛੀਆਂ ਤਕਰੀਬਨ ਆਪਾਂ ਭੈਣ ਭਰਾਵਾਂ ਨੂੰ ਦਿਖਾਉਣੀਆਂ।
ਹਾਂਜੀ।
ਤੇ ਦੋਵੇਂ ਵੱਛੀਆਂ ਦੀ ਗੱਲ ਕਰੀਏ ਤਾਂ ਇੱਕ ਗੱਭਣ ਆਪਣੇ ਕੋਲ ਤੇ ਇੱਕ ਸੂਈ ਆ।
ਹਾਂਜੀ, ਉਹ ਜਿਹੜੀ ਗੱਭਣ ਉਹ ਪਹਿਲਣ ਜੇ।
ਹਾਂਜੀ।
ਹਾਂ, ਤੇ ਦੰਦੀਆਂ ਬਰਾਬਰ ਕਰਨ ਦੀ ਜਵਾਨ ਹੀ ਆ।
ਠੀਕ ਆ ਜੀ, ਜਿਹੜੀ ਗੱਭਣ।
ਅੱਗੋਂ ਹਾਂ, ਮੈਂ ਵੇਖੀ ਜਵਾਨ ਨਹੀਂ, ਬਰਾਬਰ ਜਿਹੜੀ ਕਰਨ ਦੀ ਉਹ ਜਵਾਨ ਹੀ ਹੁੰਦੀ ਆ।
ਆ ਠੀਕ ਆ ਜੀ।
ਹਾਂ, ਤੇ ਦਿਨ ਲੈ ਜਾਊ 8 ਤੋਂ 10 ਲੈ ਜੇ।
ਬਿਲਕੁਲ। ਆਹ।
ਵੱਛੀ ਬਣੂ ਚੰਗੀ, ਸੀਲ ਸਲਾ ਕੇ ਚੰਗੀ ਆ। ਇਹ ਪਹਿਲਾ ਸੂਆ ਜੇ ਵੱਛੀ।
ਠੀਕ ਆ ਜੀ। ਇਹ ਪਲੂਣ ਪਹਿਲਾਂ ਸੂਣੀ ਆ।
ਹਾਂਜੀ। ਤੇ
ਸ਼ੁਰੂਆਤ ਆਪਾਂ ਕਰਾਂਗੇ ਜਿਹੜੀ ਸੂਈ ਸਵਾਈ ਵੈੜ ਤੋਂ।
ਹਾਂਜੀ।
ਵੀਰਾਂ ਨੂੰ ਪੂਰੀ ਤਸੱਲੀ ਨਾਲ ਜਾਣਕਾਰੀ ਦੇ ਦਈਏ। ਕਈ ਵਾਰ ਚਲੋ ਭੈਣ ਭਰਾ ਤੁਹਾਡੇ ਕੋਲੋਂ ਆਨਲਾਈਨ ਵੀ ਮਾਲ ਖਰੀਦਦਾਰੀ ਕਰ ਲੈਂਦੇ ਆ, ਤੇ ਗੱਲ ਆਪਾਂ ਉਹੀ ਹਮੇਸ਼ਾ ਦੱਸਦੇ ਨੇ ਵੀ ਜਿਹੜੀ ਨਿਕਲ ਆਉਣੀ ਆ।
ਹਾਂਜੀ ਹਾਂਜੀ। ਜਿਹੜੀ ਨਿਕਲ ਆਉਣੀ ਉਹ ਨਿਕਲੂਗੀ, ਦੂਜੀ ਨਹੀਂ ਨਿਕਲੂਗੀ।
ਆਹ ਠੀਕ ਆ ਜੀ।
ਹਾਂਜੀ।
ਸੋ ਸ਼ੁਰੂਆਤ ਹਾਂਜੀ ਇੱਥੋਂ ਕਰਦੇ ਆ ਭਾਜੀ।
ਆਹ ਦੂਜਾ ਸੂਆ ਜੇ। ਹਾਂਜੀ।
ਸ਼ੁਰੂਆਤ ਪਹਿਲੇ ਨੰਬਰ ਵਾਲੀ ਵੈੜ ਤੋਂ ਕਰਦੇ ਆ। ਸੂਈ ਸਵਾਈ ਆ, ਦੂਜਾ ਸੂਆ ਜੀ।
ਹਾਂਜੀ, ਦੂਜਾ ਸੂਆ।
ਠੀਕ ਆ ਜੀ। ਤੇ ਅੱਜ ਭਲਕੇ ਸੂਈ ਹੈ ਕਿ ਹੋ ਗਏ ਦਿਨ ਇਹਨੂੰ?
ਹਾਂ, ਬਹੁਤ 3 ਦਿਨ ਹੋਏ ਸੂਈ ਨੂੰ ਇਹਨੂੰ।
3 ਕੁ ਦਿਨ ਹੋ ਗਏ ਆ।
ਹਾਂਜੀ।
ਹੈ ਸੈਕੰਡ ਟਾਈਮਰ ਆ, ਦੂਜਾ ਸੂਆ, ਮਗਰ ਬੱਚਾ।
ਹਾਂਜੀ, ਮਗਰ ਵੱਛਾ ਜੀ।
ਚਵਾਈ ਦੀ ਕਿਵੇਂ ਨਿਕਲੀ ਭਾਜੀ?
ਮੈਂ ਨਾ ਬਿਲਕੁਲ ਓਕੇ, ਬੰਬੇ ਪਾਸ ਆ ਜੀ।
ਠੀਕ ਆ ਜੀ।
ਹਾਂਜੀ।
ਸੋ ਚਵਾਈ ਚਬੂਈ ਦੀ ਦੋਸਤੋ ਚੰਗੀ ਨਿਕਲੀ ਆ।
ਐ ਠੰਡੀ ਧੀਰੀ ਹੈ, ਕੋਈ ਗੱਲ ਹੀ ਨਹੀਂ ਕਰਨ ਵਾਲੀ, ਭਾਵੇਂ ਨਿਆਣਾ ਚੋ ਲੇ ਸਿਆਣਾ ਚੋ ਲੇ, ਜਿੱਦਾਂ ਮਰਜ਼ੀ ਐ ਫੜ ਕੇ ਵੇਖੋ ਥਣ, ਕੋਈ ਚੱਕਰ ਹੀ ਨਹੀਂ, ਜਿਹੜੇ ਬੰਨੇ ਕੋਈ ਮਰਜ਼ੀ ਬਹਿ ਜੇ ਦੇ।
ਹਾਂ, ਆਹ ਦੇਖੋ ਜੀ। ਠੀਕ ਆ। ਸੋ ਚਾਰੇ ਥਾਂ ਠੀਕ ਆ ਜੀ, ਮਤਲਬ ਕੋਈ ਬੱਚੀ ਕੋਈ ਸ਼ਾਂਖ ਖੋੜ ਨਹੀਂ ਤੁਹਾਨੂੰ ਨਾਲ ਦਿਖਾਈ ਦਊਗੀ।
ਹਾਂ। ਹਾਂਜੀ।
ਕੱਦ ਵੱਡੀਆਂ ਵਹਿੜਾਂ ਗਾਵਾਂ ਦੇ ਵਿੱਚ ਹੀ ਆ।
ਵੇਖੋ ਮੂੰਹ ਮਾਂ ਬੜਾ ਸੋਹਣਾ ਵਾ।
ਬੂਥੀ ਬਾਥੀ ਸੋਹਣੀ ਆ, ਠੀਕ ਆ ਜੀ, ਤੇ HF cross breed ਦੇ ਵਿੱਚ ਆ।
ਹਾਂਜੀ।
ਇਸ ਵਕਤ ਭਾਜੀ ਬੌਲਾ ਕਿੰਨਾ ਕਿ ਤੁਸੀਂ ਗਿਣਿਆ?
ਇਹਦਾ 16 ਤੋਂ 17 ਕਿਲੋ ਬੋਲਾ ਵਾ।
16 17 ਕਿਲੋ ਆ, ਚੰਗੀ ਆ।
ਹਾਂ, ਤੇ ਸੌਦਾ ਕੋ 16 ਮੰਨ ਕੇ ਚੱਲੇ ਕਰੇ ਖੜਨਾ।
ਠੀਕ ਆ ਜੀ।
ਹਾਂ,
ਸੋ ਦੋਸਤੋ 16 ਲੀਟਰ ਜਿਹੜਾ ਬੌਲਾ ਆ ਬੱਚੀ ਥੱਲੇ, ਅੱਜ ਸਿਰਫ ਕੋਈ ਤੀਜਾ ਕੁ ਦਿਨ ਹੀ ਆ ਸੂਈ ਨੂੰ, ਤੇ ਬੌਲਾ 16 ਲੀਟਰ ਆ।
ਹਾਂਜੀ। ਹਾਂਜੀ,
ਬਾਕੀ ਕੱਦ ਹਾਈਟ ਚੰਗੀ ਆ, ਵੈੜ ਲਾਊਗੀ ਅੱਗੇ ਮੱਥਾ, ਚੰਗੇ ਦੁੱਧ ਚਵਾ ਜਾਊਗੀ।
ਨਹੀਂ 20 ਤੋਂ ਪਲੱਸ ਹੀ ਚੱਲਣੀ ਵੱਛੀ ਜੀ। ਹਾਂਜੀ,
ਹਾਂ, ਬਾਕੀ ਬਹੁਤ ਸੋਹਣੀਆਂ ਸਫਾਈਆਂ ਸਫੂਈਆਂ ਲੇਵੇ ਦੀਆਂ ਕਰੋ ਚੈੱਕ। ਆਹ ਦੇਖੋ ਜੀ। ਹਾਂ ਹਾਂ, ਕਰਾ ਦਿਓ ਮਾੜਾ ਖੋਲ ਕੇ ਤੋੜ ਕੇ ਚੈੱਕ ਕਰਾ ਦਿਓ।
ਖੋਲ ਕਰ ਵੀਰ।
ਸੋ ਅਡਰ ਦਾ ਸਾਈਜ਼ ਚੰਗਾ, ਠੀਕ ਆ ਜੀ। ਅੱਗੋਂ ਤੁਸੀਂ ਵੇਖੋਗੇ ਗਾੜੀ ਬਿਲਕੁਲ ਧੁੰਨ ਤੋਂ ਸਟਾਰਟਿੰਗ ਆ ਤੇ ਬਿਲਕੁਲ ਬੈਕ ਸਾਈਡ ਫਿਕਸ ਲੇਵਾ ਕਰਮ ਵਾਲੀ ਦਾ, ਠੀਕ ਆ। ਹੁਣ ਜਿਹੜਾ ਸ਼ਾਮ ਦਾ 4 ਵਜੇ ਦਾ ਟਾਈਮ ਆ, ਤੇ ਮਾਰਨਿੰਗ ਕਿੰਨੇ ਕੁ ਵਜੇ ਚਵਾਈ ਕੀਤੀ ਹੈ ਜੀ?
ਸਵੇਰੇ ਕੋਈ 5:30 ਵਜੇ ਦੀ ਚਵਾਈ ਆ ਇਹਦੀ।
ਲਓ ਜੀ, 5:30 ਵਜੇ ਦੋਸਤੋ ਚਵਾਈ ਦਾ ਸਮਾਂ ਮਾਰਨਿੰਗ ਦਾ।
ਹਾਂਜੀ,
ਹੁਣ ਵੀ ਤਕਰੀਬਨ 5 ਆ, ਕੋਈ ਟਾਈਮੋ ਟਾਈਮ ਜਿੰਨੀ ਕੁ ਬਣੀ ਆ, ਠੀਕ ਆ, ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਆ ਆਪਾਂ। ਸੋ ਬੌਲੇ ਦੇ ਉੱਤੇ ਚੱਲਣ ਡਈ ਆ। ਬਾਕੀ ਕਿਸੇ ਫਾਰਮਰ ਵੀਰ ਦੀ ਚੰਗੀ ਕਾਰਗੁਜ਼ਾਰੀ ਰਹੀ, ਦੁੱਧ ਤੁਸੀਂ ਚੰਗਾ ਲੈ ਸਕਦੇ ਜੇ। ਤਕਰੀਬਨ ਚਲੋ 20 ਲੀਟਰ ਆਂਦਾ ਕੁਛ ਨਹੀਂਗਾ, ਜਿੱਡੀ ਕੱਦ ਢਾਂਚੇ ਦੀ ਵਹਿੜ ਆ। ਸਭ ਤੋਂ ਮੇਨ ਗੱਲ ਆ ਵੀ ਸਨੱਪ ਸਨੂਪ ਬਹੁਤ ਜ਼ਿਆਦਾ, ਸੁੰਦਰਤਾ ਬਹੁਤ ਆ, ਰੰਗ ਪ੍ਰਿੰਟ ਬਹੁਤ ਚੰਗਾ, ਲੇਵੇ ਦੀ ਕੁਆਲਿਟੀ ਬਿਲਕੁਲ ਕਿਸ਼ਤੀ ਲੇਵਾ, ਠੀਕ ਆ ਜੀ। ਉਹਨਾਂ ਹੀ ਗਾਂਹ ਤੇ ਉਹਨਾਂ ਬਿਲਕੁਲ ਪੱਟਾਂ ਦੇ ਸਣ ਦੇ ਵਿਚਕਾਰ। ਆਹ ਦਿਖਾ ਦਿਓ ਇਹਨੂੰ, ਆਹ ਦੇਖੋ, ਆ ਲਿਆਓ ਲਿਆਓ ਮੋੜ ਲਿਆਓ। ਇਹ ਚੋਣ ਚਵਾ ਦੇ ਆ ਬੰਬੀ ਹੈ ਪੂਰੀ।
ਮੈਂ ਇਹਨਾਂ ਕੋਈ ਗੱਲ ਹੀ ਨਹੀਂ ਕਰਨ ਵਾਲੀ ਸੰਧੂ ਸਾਹਿਬ, ਇੰਨੀ ਸੀਲ ਸਲਾਹ ਗਿਆ।
ਹਾਂ ਚੱਕੋ ਜੀ।
ਹਾਂ,
ਨਹੀਂ ਬਾਹਰ ਬਾਕੀ ਵੇਖ ਕੇ ਪਤਾ ਲੱਗ ਜਾਂਦਾ ਸ਼ਾਇਦ ਹਨਾ।
ਬਹੁਤ ਸੁਥਰੀ ਸਾਫ ਵੱਛੀ ਆ। ਹਾਂਜੀ,
ਸੁੰਦਰਤਾ ਵੀ ਚੰਗੀ ਆ, ਬਾਕੀ ਲੇਵੇ ਲੂਵੇ ਦੀ ਵੀ ਬਹੁਤੀ ਕੁਆਲਿਟੀ ਚੰਗੀ ਆ।
ਆਰਡਰ ਬਹੁਤ ਸੋਹਣਾ ਸੰਧੂ ਸਾਹਿਬ।
ਮਾਰੋ ਨਿਗਾਹ ਜੀ ਬਹਿਣੀ ਵਾਲੇ ਪਾਸਿਓਂ। ਸੋ ਨਾਲ ਦੀ ਨਾਲ ਤੁਸੀਂ ਚਵਾਈ ਵੀ ਦੇਖ ਰਹੇ ਜੇ, ਠੀਕ ਆ ਜੀ, ਕਿਉਂਕਿ ਸੂਈ ਸਵਾਈ ਹੈ ਤੇ ਆਪਾਂ ਭੈਣ ਭਰਾਵਾਂ ਨੂੰ ਚਵਾਈ ਨਾ ਵਿਖਾਈਏ ਇਹ ਵੀ ਨਹੀਂ ਹੁੰਦਾਗਾ, ਠੀਕ ਆ ਜੀ। ਤੇ ਕੋਈ ਵੀ ਸੱਜਣ ਆਨਲਾਈਨ ਵੀ ਸੌਦਾ ਕਰ ਲੈਂਦਾ। ਚਵਾਈ ਚਵੂਈ ਦੀ ਬਿਲਕੁਲ ਪਰਫੈਕਟ ਇੱਕ ਨੰਬਰ। ਇਹਦਾ ਭਾਜੀ ਕੀ ਮੁੱਲ ਕੀ ਡਿਮਾਂਡ ਕਰਦੇ ਪਏ ਜੀ?
ਸੰਧੂ ਸਾਹਿਬ ਗਾਂ ਤੇ ਹੈਗੀ ਆ 80,000 ਦੀ, ਮੈਂ ਤਾਂ ਨਾ 75,000 ਮੁੱਲ ਪਾ ਦਈਏ ਇਹਦਾ।
ਆਹ ਪਾ ਦਿਓ, ਤੁਹਾਡੀ ਇੱਛਾ ਜੀ, ਜਿੰਨਾ ਮਰਜ਼ੀ ਪਾ ਦਿਓ, ਆਪਾਂ ਦੇ ਦਈਏ, ਜਾਂ ਮੁੱਲ ਜਿੰਨਾ ਮਰਜ਼ੀ ਪਾ ਦਈਏ, ਰਿਆਇਤ ਕਰਕੇ ਦੇ ਦਈਏ ਜੈਸ ਨੂੰ।
ਹੈਂ, 72,000 ਦੀ ਦੇ ਦੇਣੀ।
72 ਦੀ ਯੈਸ ਨੋ ਹੈ।
ਹਾਂ, 72 ਦੀ ਦੇ ਦੇਣੀ। ਹਾਂਜੀ, ਜੱਸ ਨੋ 72,000।
ਲਓ ਜੀ 72,000 ਦੀ ਦੋਸਤੋ ਇਹ ਵੱਛੀ ਮਿਲ ਜੂਗੀ ਅੱਜ। ਮਗਰ ਬੱਚਾ ਮੇਲ ਕਾਫ ਆ। ਬਾਕੀ ਜੋ ਡਿਟੇਲ ਜੋ ਹਿਸਟਰੀ ਆ ਅੱਜ ਤੱਕ ਦੀ, ਠੀਕ ਹੈ ਜੀ, ਬੋਲੇ ਬੂਲੇ ਤੇ ਚੱਲਣ ਦੀ ਤੁਹਾਨੂੰ ਦੱਸਦੀ ਹੈ।
ਦੋ ਟਾਈਮ ਤਸੱਲੀ ਕਰਕੇ ਖੜੇ, ਦੋਵੇਂ ਟਾਈਮ ਸਾਈ ਪਾ ਕੇ ਆਪਣੀ ਚਵਾਵੇ, ਭਾਵੇਂ ਵੀਡੀਓ ਕਾਲ ਤੇ ਚਵਾਲੇ, ਭਾਵੇਂ ਆਣ ਕੇ ਚੋਲੇ, ਪੂਰੀ ਤਸੱਲੀ ਕਰੇ।
ਹਾਂ ਹਾਂ ਆ ਤਸੱਲੀ ਕਰੇ ਕੋਈ,
ਐ ਬੰਬੇ ਪਾਸ ਹੋਊ, ਜੇ ਆਨਲਾਈਨ ਹੀ ਮੰਗਾਊ ਤੇ ਤਾਂ ਵੀ ਕਿਤੇ ਡੋਕਾ ਨਾ ਮਾਰੂਗਾ, ਪੂਰੀ ਪੂਰ ਛੱਟਾ ਨਹੀਂ ਹੋਊਗਾ, ਜਿੰਨਾ ਦੁੱਧ ਦੱਸਾਂਗੇ ਓਨਾ ਹੀ ਨਿਕਲੂਗਾ।
ਠੀਕ ਹੈ ਜੀ, ਠੀਕ ਆ।
ਹਾਂ
ਸੋ ਇਹ ਦੋਸਤੋ 72,000 ਦੀ 72,000 ਦੀ ਜਿਹੜੀ ਅੱਜ ਤੁਹਾਨੂੰ ਵੈੜ ਮਿਲ ਜੂਗੀ। ਬਾਕੀ ਨਿਖੜਵਾ ਥਣ ਆ, ਬਹਿਣੀ ਇੱਕ ਬਹਿਣੀ ਬੈਕ ਸਾਈਡ ਤੋਂ ਐਨ ਤਸੱਲੀ ਨਾਲ ਤੁਸੀਂ ਦੇਖ ਲਈ ਆ। ਜਿੱਦਾਂ ਮਰਜ਼ੀ ਆਣ ਕੇ ਤਸੱਲੀ ਕਰੋ, ਥੋੜਾ ਸੂਸ ਸਵਾਦ ਦੇ ਵਿੱਚ ਆ ਕਿਉਂ ਸੂਈ ਤਾਜ਼ੀ ਆ। ਇੱਧਰ ਸੈਕਿੰਡ ਨੰਬਰ ਤੇ ਭਾਜੀ ਆਪਣੇ ਕੋਲ ਆਹ ਵੱਛੀ ਵੀ ਖੜੀ ਆ, ਨਿਰੀ ਅਫਲਾਤੂਨੀ ਹੈ ਵੱਛੀ, ਨਾੜਾ ਨੂੜਾ ਬਹੁਤ ਆ ਚੱਡੇ ਲੇਵੇ ਤੇ ਹੈ।
ਹਾਂਜੀ, ਬਿਲਕੁਲ ਜੀ, ਬਹੁਤ ਜ਼ਿਆਦਾ ਦੁੱਧ 20 ਤੋਂ ਪਲੱਸ ਹੀ ਚੱਲਣ ਵਾਲੀ ਵੱਛੀ ਬਣਨੀ ਹੈ। ਕੱਦ ਬੁੱਤ ਬਹੁਤ ਜ਼ਿਆਦਾ ਸੋਹਣੀ ਸਾਣੀ ਬੜੀ ਹੈ ਵੱਛੀ, ਉਂਝ ਵੀ ਠੰਡੀ ਧੀਰੀ ਆ।
ਹਾਂ ਆਹ ਦੇਖੋ, ਆਹ ਵੇਖੋ, ਮੈਂ ਨਾ ਡਿਜ਼ਾਈਨ ਹੀ ਲਹਿਦਾ ਲੱਗਾ ਇਹਨੂੰ ਹੈ।
ਲਹਿਦਾ ਲੱਗਾ। ਥਣ ਥੁਣ ਵੇਖੋ ਕਿਤਨਾ ਕੱਢਿਆ ਵੱਛੀ ਨੇ ਪਹਿਲਣ ਦੀ।
ਹਾਂ, ਪਹਿਲਣ ਵੱਛੀ ਆ ਤੇ ਦੰਦੀ ਛਿੱਗੀ, ਕੰਨੀਆਂ ਬਰਾਬਰ ਕਰ ਗਈ ਆ।
ਕਲੀਆਂ ਬਰਾਬਰ ਕਰਨ ਦਈ ਆ ਵੱਛੀ, ਜਵਾਨ ਹੋਣ ਦਈ ਆ।
ਲਓ ਜੀ, ਬਹੁਤਾ ਸੋਹਣਾ ਥਣ ਲੱਗਾ, ਪਿੰਕ ਗੁਲਾਬੀ ਥਣ ਆ। ਬਾਕੀ ਨਕਸ਼ਾ ਹੀ ਬਣਿਆ ਪਿਆ ਲੇਵੇ ਦੇ ਉੱਤੇ, ਠੀਕ ਆ ਜੀ।
ਹਾਂਜੀ
ਤੇ ਆ ਜਿਹੜੀ ਬਿਲਕੁਲ ਤੁਹਾਨੂੰ ਸਨੱਪ ਸਨੂਪ ਚੈੱਕ ਕਰਾਈਏ ਤੇ ਗੋਲਾ ਗਾਲਾ ਬੜਾ ਵੱਛੀ ਦਾ ਆ, ਕਰੋ ਚੈੱਕ, ਪਲੀ ਪਲੀਤੀ ਬਹੁਤ ਆ।
ਹਾਂਜੀ ਹਾਂਜੀ, ਬਹੁਤ ਪਲੀ ਪੁਲੀ ਬਹੁਤ ਜ਼ਿਆਦੀ ਵੜ।
ਲਓ ਜੀ,
ਵੇਖੋ ਉਹ ਵੀ ਠੰਡੀ ਧੀਰੀ ਆ, ਕੋਈ ਗੱਲ ਨਹੀਂ ਕਰ ਰਹੇ ਨਹੀਂ ਵੀ ਛੜਾਕਲ ਨਿਕਲੂਗੀ, ਉਹ ਚੀਜ਼ ਹੈ ਨਹੀਂ ਆ। ਵੇਖੋ ਥਣ ਕਿੱਦਾਂ ਦੇ ਆ, ਜੇ ਬਣਦੀਆਂ ਆ ਢੱਲਾਂ ਵੱਛੀ ਦੀਆਂ, ਕਿੱਤਾ ਕਿਆ ਇਹਨੇ ਖੋਲਣਾ ਵੱਛੀ ਨੇ।
ਪੂਰਾ ਪੂਰਾ ਮਗਰਾ ਪਾਊਗੀ ਥੱਲਿਓਂ ਤੇ।
ਹਾਂਜੀ ਹਾਂਜੀ ਹਾਂਜੀ
ਬਹੁਤ ਸੋਹਣੀ ਦੋਸਤੋ, ਚੌੜਾ ਪਿੱਠ ਪੁੜਾ, ਬਾਕੀ ਵੱਛੀ ਨਵੀਂ ਆ, ਠੀਕ ਆ ਜੀ। ਤੇ ਪਹਿਲਾ ਸੂਆ ਪਲੂਣ ਵੱਛੀ ਸੂਣ ਵਾਲੀ ਆ ਤੇ ਤਕਰੀਬਨ ਦੰਦੀ ਵੀ ਤੁਹਾਨੂੰ ਦੱਸ ਦਿੱਤਾ ਵੀ ਕੰਨੀਆਂ ਬਰਾਬਰ ਚੱਕ ਗਈ ਆ, ਠੀਕ ਆ, ਬਰਾਬਰ ਕਰ ਗਈ ਆ ਜਾਂ ਬਰਾਬਰ ਕਰਦੀ ਪਈ ਆ।
ਹਾਂਜੀ,
ਉਹ ਮੂੰਹ ਫੜ ਕੇ ਜਿਹੜਾ ਮਰਜ਼ੀ ਸੱਜਣ ਵੇਖ ਲੇ। ਹੈ ਪਲੂਣ ਪਹਿਲਾਂ ਨਹੀਂ ਵੱਛੀ ਹੈ ਨਾ।
ਹਾਂ ਪਹਿਲਾਂ ਨਹੀਂ ਹੈ ਜੀ।
ਹਾਂ, ਲੈ ਵੀਰੇ ਖੋਲੀ ਮਾੜਾ, ਤੋਰ ਕੇ ਦਿਖਾਈਏ ਇਹਨੂੰ। ਬਾਕੀ ਰੋਬ ਰਾਬ ਬੜਾ ਵੱਛੀ ਦਾ ਆਹ ਚੈੱਕ।
ਤੋਰ ਵੇਖੋ ਘੋੜੀ ਵਾਲੀ ਆ, ਨੁਕਰੀ ਘੋੜੀ ਵਾਲੀ ਤੋਰ ਆ ਵੱਛੀ ਦੀ।
ਨਹੀਂ ਨਹੀਂ, ਵੈਸੇ ਸੁੰਦਰਤਾ ਹੀ ਬਹੁਤ ਜ਼ਿਆਦੀ ਕਰਮ ਵਾਲੀ।
ਹਾਂ,
ਇੱਕ ਵਾਰੀ ਫਰੰਟ ਤੋਂ ਮਾੜਾ ਫੇਸ ਵਿਖਾਈਏ ਇੱਥੇ ਖਿਲਾਰ ਕੇ ਮਾੜਾ ਜਿਹਾ। ਆਹ ਵਿਖਾਇਓ, ਆਹ ਵੇਖੋ, ਆਹ ਦੇਖੋ,
ਬਹੁਤ ਜ਼ਿਆਦਾ ਹੁਸਨ ਆ ਵੱਛੀ ਤੇ,
ਆਹ ਦੇਖੋ ਜੀ। ਹਾਂ, ਬਿਲਕੁਲ ਬਿਲਕੁਲ। ਲੈ ਭਰਾ ਆਂਦਾ ਪਿਆ ਵੀ ਉਹਨਾਂ ਜੇ ਵੀਡੀਓ 'ਚ ਵੀ ਨਹੀਂ ਗੱਲ ਬਣਦੀ ਪਈ ਜਿੰਨੀ ਇੱਥੇ ਕੋਲ ਆਣ ਕੇ ਖੜ ਕੇ ਕੋਈ ਵੇਖੂਗਾ ਹੈ। ਠੀਕ ਆ ਬਈ, ਆਹ ਦੇਖ। ਨਹੀਂ, ਵੱਛੀ ਹੈ ਵੀ ਚੰਗੀ ਆ। ਬਾਕੀ ਕੱਦ ਕੁੱਦ ਬਹੁਤ ਸੋਹਣਾ ਵੱਛੀ ਦਾ।
ਬਹੁਤ ਸੋਹਣੀ ਹਾਈਟ ਆ ਵੱਛੀ ਦੀ,
ਦੂਜੇ ਤੀਜੇ ਸੂਏ ਨੇ ਕਰਮ ਵਾਲੀ ਵੱਡੀ ਵੈੜ ਬਣ ਜਾਣਾ ਪੂਰੀ।
ਵੱਡੀ ਬਣੂ।
ਹਾਂ
ਬਾਕੀ ਉਹ ਨਹੀਂ ਆਮ ਗਾਈਆਂ ਵਾਂਗੂ ਢਾਂਗਲ ਜੀ ਆ, ਉਹ ਚੀਜ਼ ਨਹੀਂ ਹੈਗੀ ਇਹਦੀ, ਉਹ ਨਹੀਂ ਹੈਗੀ।
ਹਾਂ, ਨਹੀਂ ਨਹੀਂ, ਇਹ ਨਹੀਂ ਹੈਗੀ ਵੀ ਉੱਚੀ ਲੱਤ ਵਾਲੀ, ਉਹ ਗੱਲਬਾਤ ਨਹੀਂ ਗੀ। ਹਾਂ, ਬਾਕੀ ਪੂਰੀ ਫਿਟਨੈਸ।
ਇਹ ਥੋੜਾ ਵੀ ਕੁਰਸੀ ਡਾਹ ਕੇ ਚੋਣੀ ਪਊ ਥੱਲੇ ਵੀ ਸਿਰ ਜਿੱਡੀ ਉੱਚੀ ਹੋਊ ਤਾਂ।
ਹਾਂ, ਨਹੀਂ ਨਹੀਂ, ਬਹੁਤ ਸੋਹਣਾ। ਐਨੂੰ ਤੁਰੀ ਵੀਰੇ, ਐਨੂੰ ਤੁਰੀ। ਹਾਂ, ਇੱਥੇ ਰੋਕਿਆ ਜੀ। ਆ ਵਿਖਾ ਦਿਓ ਇੱਕ ਵਾਰੀ ਡਿਜ਼ਾਈਨ ਮਾੜਾ ਲੇਵੇ ਦਾ, ਆਹ ਕਰੋ ਚੈੱਕ, ਠੀਕ ਆ ਜੀ। ਬਹੁਤ ਸੋਹਣਾ ਥੱਲਿਓਂ ਦੋਸਤੋ ਲੇਵਾ, ਟਿਕਾਣੇ ਤੇ ਲੇਵਾ ਤੇ ਫਿਕਸ ਆਰਡਰ ਆ। ਹਜੇ ਸਮਾਂ ਇਹਦਾ ਭਾਜੀ 8-7 ਦਿਨ ਸੂੰਦੀ ਦੇ ਨਹੀਂ ਜੀ।
8-7 ਦਿਨ ਸੰਧੂ ਸਾਹਿਬ ਲਾਏ ਨੇ ਬੜੇ ਰਮਾਨ ਨਾਲ।
ਬਾਕੀ ਸਫਾਈਆਂ ਦਾ ਕੋਈ ਮੁੱਲ ਹੀ ਨਹੀਂਗਾ, ਠੀਕ ਆ ਜੀ।
ਸੂੰਦਿਆਂ ਸੂੰਦਿਆਂ ਵੱਛੀ ਚਵਾਈਆਂ ਲਾ ਕੇ ਬਾਨੀ ਪੂਰੀ ਫੁੱਲ।
ਸੋ ਨਾੜੀ ਨੂੜੀ ਬਹੁਤ ਆ ਹਵਾਨੇ ਲੇਵੇ ਦੇ ਉੱਪਰ। ਚਲੋ ਚੰਗੇ ਦੁੱਧ ਚੰਗੇ ਦੁਧਾਰੂ ਪਸ਼ੂ ਦੇ ਵੀ ਬੜੀ ਨਿਸ਼ਾਨੀ ਆ।
ਹਾਂਜੀ,
ਤੇ ਪਲੂਣ ਵੱਛੀ ਆ, ਚਲੋ ਹੋ ਸਕਦਾ ਵੀ ਕਿਸੇ ਚੰਗੇ ਸੀਮਨ ਦੀ ਜਾਂ ਚੰਗੇ ਮਦਰ ਵਾਲੇ ਪੱਖ ਤੋਂ ਹੋਵੇ ਤਾਂ ਦੁੱਧ ਕਰਮ ਵਾਲੀ ਪਹਿਲੇ ਸੂਏ ਚੰਗਾ ਚਵਾਜੂ।
ਵੇਖੋ ਨਾੜਾਂ ਕਿਦਾਂ ਬਿਜਲੀ ਘਰ ਹੀ ਬਣਿਆ ਪਿਆ ਚੱਡੇ ਦੇ ਉੱਤੇ, ਆਹ ਜਿਹੜੀ ਮੋਟੀ ਨਾੜ ਆ।
ਬਸ ਬਸ, ਐਨੂੰ ਇੱਕ ਵਾਰੀ ਹੋਰ ਲੰਮਾ ਤੋਰ ਦਿਆ ਜੀ ਐਨੂੰ, ਆਹ ਤੋਰ ਦਿਆ ਇਹਨੂੰ।
ਆ ਲੰਮਾ ਤੋਰ ਦੇ ਵੱਛੀ ਨੂੰ।
ਲੈ ਵੀ,
ਆਂਦੇ ਨੇ ਨਾ ਮੇਲੇ 'ਚ ਕੋਈ ਸਿਰ ਕੜਵਾ ਕੋਈ ਗੱਭਰੂ ਹੁੰਦਾ, ਹਾਂ ਸਾਰੇ ਮਾਲ ਚੋਂ ਸਿਰ ਕੜਵੀਂ ਆ।
ਹਾਂ, ਬਿਲਕੁਲ ਬਿਲਕੁਲ।
ਹਾਂਜੀ
ਨਹੀਂ, ਵੱਛੀ ਬਹੁਤ ਪਿਆਰੀ ਹੈ, ਰੰਗ ਬਾਜ ਆ, ਠੀਕ ਆ ਜੀ। ਬਾਕੀ ਪ੍ਰਿੰਟ ਪ੍ਰਿੰਟ ਸਾਰੇ ਭਰਾਵਾਂ ਨੂੰ ਦੇਸੀ ਪੈਣਾ, ਬਹੁਤ ਖੂਬਸੂਰਤ ਆ।
ਹਾਂਜੀ
ਬਾਕੀ ਸਿਫਤ ਸਲਾਹਤ ਵੀ ਉਸ ਚੀਜ਼ ਦੀ ਹੁੰਦੀ ਆ, ਠੀਕ ਆ ਜੀ। ਚਲੋ ਜਿਹਦੇ ਅੱਲੇ ਪੱਲੇ ਭਾਜੀ ਕੁਛ ਹੋਵੇ ਹੈ।
ਹਾਂਜੀ ਹਾਂਜੀ, ਹੋਏ ਵੇ
ਵੱਛੀ ਚੰਗੀ ਆ, ਬਾਕੀ ਥੱਲਿਓਂ ਕਾਫੀ ਸੋਹਣਾ ਖੁੱਲਣ ਡਈ ਆ, ਲਾਹੇ ਬਣਾਏ ਪਈ ਆ। 8-7 ਦਿਨਾਂ ਦੇ ਵਿੱਚ ਚਲੋ ਸੋਹਣੀ ਉਮੀਦ ਕਰਦੇ ਆ ਵੀ ਚੰਗੀ ਬਣੂਗੀ ਥੱਲੇ।
ਪਿਛਲੀ ਸਾਂਭ ਤੇ ਸਾਲ ਵੱਛੀ ਚਵਾ ਖਾ ਗਈ ਆਪਣੀ ਪਿਛਲੀ ਸਾਂਭ ਤੇ ਜਿੰਨੀ ਸੰਭੀ ਵੱਛੀ।
ਆ ਆ ਕਰਾ ਦਿਓ ਚੈੱਕ ਜੀ, ਆ ਲੈ।
ਵੇਖੋ ਥਣ ਖੜਕੜਾ ਆ, ਤੁਹਾਨੂੰ ਹੋਰ ਖਾਣਾ ਐ ਨਹੀਂ ਸਲਾਗਿਆ ਵੱਛੀ ਵੀ ਕਿਹੜੇ ਕਿਹੜੇ ਥਣ ਨੇ, ਪੂਰੇ ਮੁੱਠੀ ਵਾਲੇ ਥਣ ਜੇ। ਆ ਵੇਲੋ, ਇਹ ਨਹੀਂ ਬੋਲਦਾ ਵਾ, ਆ ਮੁੱਠ ਚ ਆਉਂਦੇ ਨੇ ਥਣ,
ਆ ਮਾਰੋ ਨਿਗਾਹ। ਨਹੀਂ, ਬਹੁਤੀਆਂ ਬਹੁਤੀਆਂ ਸਫਾਈਆਂ ਲੱਗੀਆਂ ਕਰਮਾਂ ਵਾਲੀ ਨੇ।
ਕੋਈ ਗੱਲ ਹੀ ਨਹੀਂ।
ਚਲੋ ਕੋਈ ਸੱਜਣ ਵੀਰ ਲੈ ਕੇ ਜਾਵੇ, ਲੈਣੀਆਂ ਕਰੇ ਉਹਨੂੰ। ਤੇ ਇਹਦੀ ਭਾਜੀ ਡਿਮਾਂਡ ਮੁੱਲ ਕੀ ਰਹੂਗਾ ਅੱਜ?
ਵੱਛੀ ਦੇ ਸੰਧੂ ਸਾਹਿਬ ਲੱਖ ਰੁਪਏ ਦੀ ਆ, ਪਰ ਆਪਾਂ ਜਾਇਜ਼ ਜਿਹਾ ਪਾਈਏ, ਕਿਸੇ ਭੈਣ ਭਰਾ ਨੇ ਸਾਂਭਣੀ ਸੰਭਾਉਣੀ ਵੀ ਆ 10 ਦਿਨ।
ਹਾਂ ਹਾਂ ਹਾਂ,
ਮੰਗਣ ਨੂੰ 75 ਮੰਗਾ ਲਓ, ਇਹ 70,000 ਦੀ ਵੱਛੀ ਆਪਾਂ ਦੇ ਦੇਣੀ ਆ।
70 ਦੀ
ਹਾਂ, 70 ਲੈਣ ਦੇਣ 70 ਦਾ।
ਯੈਸ ਨੋ ਹੀ ਬਸ।
ਹਾਂ, 70 ਆ ਬਸ ਦਾ।
ਲਓ ਜੀ, 70,000 ਦੀ ਇਹ ਦੋਸਤੋ ਅੱਜ ਫਾਈਨਲ ਵੈੜ ਮਿਲ ਜੂਗੀ ਤੁਹਾਨੂੰ।
ਹਾਂਜੀ,
ਸੋ ਪਲੂਣ ਪਹਿਲਾ ਸੂਆ ਵੱਛੀ ਆ, ਨਿਗਾਹ ਦੇ ਵਿੱਚੋਂ ਕੱਢ ਲਓ ਮੇਰਾ ਵੀਰ ਤਸੱਲੀ ਨਾਲ, ਠੀਕ ਆ ਜੀ, ਕਿਉਂਕਿ ਬਾਅਦ ਵਿੱਚ ਇਹੋ ਜਿਹੀ ਚੀਜ਼ ਹਰੇਕ ਭਰਾ ਨੇ ਟਰਾਈ ਮਾਰਨੀ ਹੈ ਵੀ ਚਲੋ ਬਾਕੀ ਆਉਣੀ ਇੱਕ ਦੇ ਹਿੱਸੇ ਆ, ਠੀਕ ਆ।
ਵੇਖੋ ਕਿੱਥੇ ਆਉਂਦੇ ਆ ਵੀ 6 6.5 ਫੁੱਟ ਮੈਂ ਆ ਤੇ ਵੀ ਨਿੱਕੀ ਜੀ ਨਹੀਂ ਆ ਕੋਈ ਵੀਡੀਓ ਜਾ ਕੇ ਵੀ ਛੋਟੀ ਹੋਵੇ ਆ, ਓਡੀ ਆ ਜੋੜਾ, ਪੂਰੀ ਜੋੜੀ ਬਣੀ ਆ।
ਹਾਂ, ਆ ਤੁਸੀਂ ਵੀ ਪੂਰੇ ਸਿਰ ਕੱਢਵੇਂ ਜਦੋਂ ਵੱਛੀ ਵੀ ਪੂਰੀ ਸਿਰ ਕੱਢਵੀਂ ਆ। ਠੀਕ ਆ। ਹਾਂ ਨਹੀਂ, ਬਹੁਤ ਸੋਹਣੀ ਵੱਛੀ ਆ, ਬਹੁਤ ਪਿਆਰੀ ਵੱਛੀ ਆ।
ਹਾਂ।
ਸੋ ਜੋੜੀ ਦੋਸਤੋ ਸਟਾਰਟਿੰਗ ਦੇ ਵਿੱਚ ਆਪਾਂ ਜ਼ਿਕਰ ਕਰਤਾ ਸੀਗਾ, ਚਲੋ ਮਾਲ ਭਾਜੀ ਹੁਣੀ ਸਾਫ ਸੁਥਰੇ ਲਿਆਉਂਦੇ ਆ, ਬਾਕੀ ਦਿਖਾਉਂਦੇ ਰਹੀਦਾ ਤੁਹਾਨੂੰ, ਜਾਨਵਰ ਚੰਗੇ ਹੁੰਦੇ ਇਹਨਾਂ ਦੇ ਕੋਲ ਤੇ ਰੇਟ ਵੀ ਬਿਲਕੁਲ ਜੈਨੂਅਨ ਆ, ਠੀਕ ਆ ਜੀ। ਬਾਕੀ ਮੇਰਾ ਭਰਾ ਕਰਿਓ ਪਹਿਲ ਕਦਮੀ। ਵੱਛੀ ਨੇ ਬੰਨਾ ਬੁੰਨਾ ਚੰਗੀ ਚੋਕੀ ਆ ਥੱਲਿਓਂ, ਅਜੇ ਸਿਰਫ 8-7 ਕੁ ਦਿਨ ਇਹਨੂੰ ਦੇਣੇ ਪੈਣੇ ਆ ਵੀ 8-7 ਕੁ ਦਿਨ ਲੈ ਗਈ ਕਰਮ ਵਾਲੀ ਖੁੱਲੇ ਡੁੱਲੇ, ਥੱਲਿਓਂ ਰਿਕਾਰਡ ਤੋੜ ਦੂਗੀ। ਬਹੁਤ ਪਿਆਰੀ ਆ, ਖੜਨੀ ਖੁੜਨੀ ਤੇ ਉੱਤੋਂ ਵੇਖੋ ਪੂਰੀ ਸਟਰੇਟ ਫਲੈਟ, ਵੀ ਕੋਈ ਕੁੱਬ ਨਹੀਂ ਢੂਈ ਦੇ ਵਿੱਚ ਤੇ ਕੋਈ ਇਹ ਨਹੀਂਗਾ ਵੀ ਕੁੱਬ ਕੱਢਦੀ ਆ ਜਾਂ ਢੂਈ ਬੈਠਵੀਂ ਆ।
ਹਾਂਜੀ ਹਾਂਜੀ,
ਤੇ ਇਹ ਅੱਜ ਭਾਜੀ ਦੋ ਹੀ ਜਾਨਵਰ ਆ ਆਪਣੇ ਕੋਲ।
ਦੋ ਹੀ ਆ, ਹੈਗੇ ਤਿੰਨ ਪਰ ਪਾਏ ਦੋ ਆ।
ਅੱਛਾ ਜੀ, ਉਹ ਵੱਛੀ ਪਰਾਂ ਕਿਉਂ ਨਹੀਂ ਪਾਈ?
ਹਾਂ, ਉਹ ਟਾਈਮ ਲੈਂਦੀ ਥੋੜਾ 8-10 ਦਿਨ, ਤੇ ਕਿਉਂ ਕੱਚੀ ਕਿਸੇ ਨੇ ਭੈਣ ਭਰਾ ਨੂੰ ਦੱਖ ਨਹੀਂ ਦੇਣੀ, ਸਾਂਭਣੀ ਆ ਤੇ ਕੋਈ ਫਾਇਦਾ ਨਹੀਂ, ਉਹ ਸੂਬੂ ਢੁੱਕ ਬੂ ਤਿਆਰ ਹੋਊਗੀ, ਨਾਲ ਹੋਰ ਦੋ ਪਾ ਦਾਂਗੇ ਉਧਰ।
ਅੱਛਾ ਜੀ, ਹਾਂ ਚਲੋ ਕੋਈ ਚੌਂ ਪੰਜਾਂ ਦਿਨਾਂ ਨੂੰ ਫਿਰ ਪੈ ਜੂਗੀ, ਲੱਥ ਲੁੱਥ ਆਊਗੀ ਥੱਲੇ।
ਹਾਂਜੀ, ਲੱਥ ਲੁੱਥ ਆਊਗੀ, ਬੜੀ ਸੁੰਦਰਤਾ ਬੜੀ ਵੱਛੀ ਦੀ ਉਹਦੀ, ਉਹਦਾ ਮੁੱਲ ਕੋਈ ਨਹੀਂ ਕਰਨਾ, ਜੇ ਦਰਸ਼ਨ ਕਰਨੇ ਕਿਸੇ ਨੇ ਤੇ ਆਪਾਂ ਕਰਾ ਦੇਣੇ, ਤੋੜ ਦਿਓ ਵੀ ਵੱਛੀ।
ਹਾਂ ਹਾਂ, ਵਿਖਾ ਦਿਓ, ਆ ਜਾਓ ਵਿਖਾ ਦਿਓ, ਤੋਰ ਦੇ, ਖੋਲ ਕੇ ਤੋਰ ਦੇ ਲੈ ਆ ਜਾ।
ਅਜੇ ਤੇ ਉਹਨੂੰ ਬਿਊਟੀ ਪਾਰਲਰ ਵੀ ਨਹੀਂ ਕੀਤਾ ਹੈਗਾ ਨਾ, ਉਹ ਤਰ੍ਹਾਂ ਹੀ ਲਿਬੜੀ ਤਿਬੜੀ ਮਾਲ 'ਚ ਰਹਿੰਦੀ ਆ।
ਅੱਛਾ, ਬਿਊਟੀ ਪਾਰਲਰ ਨਹੀਂ ਕੀਤਾ। ਅੱਜ ਇੱਕ ਵਾਰ ਜਿਹੜੀ ਆ ਬਿਨਾਂ ਬਿਊਟੀ ਪਾਰਲਰ ਤੋਂ ਹੀ ਦਿਖਾਵਾਂਗੇ।
ਹਾਂ,
ਕੱਚੀ ਆ, ਦਿਨ ਲੈ ਜੇ 10 ਲੈ ਜੇ 12 ਲੈ ਜੇ 8 ਲੈ ਜੇ, ਠੀਕ ਆ ਜੀ, ਵਿਖਾ ਦਿੰਦੇ ਆ। ਬਾਕੀ ਹਜੇ ਨੇ ਕਰਮ ਵਾਲੀ ਨੇ ਥੱਲਿਓਂ ਖਿੜਨਾ, ਹਜੇ ਸਮਾਂ ਇਹਦੇ ਤੇ ਵੀ ਆਉਣਾ, ਹਜੇ ਬਿਲਕੁਲ ਆਵਾਂ ਧਾਵਾਂ ਤੇ ਆਉਣੀ ਆ। ਸੂਏ ਕਿਵੇਂ?
ਇਹ ਹੈਗੀ ਦੂਜਾ ਸੂਆ ਜੇ, ਇਹ ਦੂਜਾ ਜੇ।
ਦੂਜਾ, ਲਓ ਜੀ ਦੂਜਾ ਸੂਆ ਸੂਣਾ ਇਹਨੇ, ਵਿਖਾ ਦਿੰਦੇ ਆ, ਠੀਕ ਆ ਜੀ।
ਹਾਂ,
ਥੋੜਾ ਜਿਹਾ ਮਕਸਦ ਨਹੀਂ ਸੀ ਵੀ ਚਲੋ ਇਹ ਪਾਉਣੀ ਹੈ ਵੀਡੀਓ 'ਚ, ਕਿਉਂਕਿ ਨਵਾਈ ਧਵਾਈ ਨਹੀਂ ਗੀ। ਆਹ ਵੇਖੋ ਜੀ,
ਪਹਿਲੇ ਸੂਏ ਰਿਕਾਰਡ 16-17 ਕਿਲੋ ਜੇ ਦਾ।
ਹਾਂ ਬਾਕੀ ਝੋਲਾ ਝਾਲਾ ਬੜਾ ਲਈ ਫਿਰਦੀ ਕਰਮ ਵਾਲੀ, ਵਾਹ ਵੇਖੀ ਦੇਖੋ, ਠੀਕ ਆ ਜੀ।
ਹਾਂਜੀ ਹਾਂਜੀ, ਬੜਾ ਵਾ ਥੱਲੇ, ਅਜੇ ਕੱਚੀ ਵੱਛੀ ਬੜੀ।
ਹਜੇ ਬਣਨਾ ਇਹਨੇ, ਪਹਿਲਾਂ ਜ਼ਿਕਰ ਕਰ ਦਿੱਤਾ ਵੀ ਇਹ ਕੱਚੀ ਨਰਮ ਆ ਵੈੜ, 12 10 12 ਦਿਨਾਂ ਦੀ, ਦੂਜਾ ਸੂਆ ਵੈੜ ਨੇ ਸੂਣਾ।
ਹਾਂਜੀ ਹਾਂਜੀ,
ਬਾਕੀ ਰੰਗ ਬਾਜ ਆ, ਰੰਗ ਪ੍ਰਿੰਟ ਜਿਹੜਾ ਇਹਨੂੰ ਲੱਗਾ ਕਰਮ ਵਾਲੀ ਨੂੰ ਆਂਦੀ ਮੈਨੂੰ ਲੱਗਾ।
ਬਹੁਤ ਜ਼ਿਆਦਾ ਥਣ ਵੀ ਮੁੱਠੀ ਵਾਲਾ ਵਾ, ਕੋਈ ਗੱਲ ਕਰਨ ਵਾਲੀ ਨਹੀਂ।
ਹਾਂ
ਵੇਖੋ ਆਹ ਕਿੰਨੀਆਂ ਢਿੱਲਾਂ ਪਛਾਂ ਨਿਕਲੀਆਂ ਇੱਕ ਤਰ੍ਹਾਂ ਤੱਕ।
ਨਹੀਂ ਵੈੜ ਚੰਗੀ ਹੈ। ਅੱਜ ਭਾਜੀ ਕੋਈ ਮਾਰ ਲੈ ਸੌਦਾ ਤਾਂ ਦੇ ਦਿਆ ਜਾਂ ਕੋਈ ਜਾਇਜ਼ ਕਰਕੇ ਸਾਹਮਣੇ ਸੂਤਨੀ ਆ।
ਦੇ ਦਿਆਂਗਾ, ਪਰ ਸੌਦਾ ਦਾ ਫੋਨ ਤੇ ਹੋਏਗਾ।
ਆ ਫੋਨ ਮੁੱਲ ਫੋਨ ਤੇ ਕਰ ਲਿਓ ਜੀ, ਕਿਉਂ ਕਈ ਵਾਰ ਹੁੰਦਾ ਵੀ ਪੂਰੀ ਆਵਾਂ ਧਾਵਾਂ ਤੇ ਚੀਜ਼ ਦਾ ਮੁੱਲ ਹੋਰ ਹੁੰਦਾ ਥੋੜਾ ਜਿਹਾ, ਕੋਈ ਗੱਲ ਨਹੀਂ।
ਹਾਂ, ਫੋਨ ਤੇ ਇਹਦਾ ਮੁੱਲ ਨਹੀਂ ਕਰਨਾ ਇਹਦਾ। ਹਾਂ, ਹੋਰ ਕਰਾਂਗੇ ਉਦੋਂ ਦਾ। ਹਾਂਜੀ,
ਲਓ ਵੀ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢ ਲਓ ਮੇਰੇ ਭਰਾ, ਲੰਬਾਈ ਲੰਬੂਈ ਚੰਗੀ ਆ, ਪਲੀ ਸਭੀ ਚੰਗੀ ਆ, ਕਰਮਾਂ ਵਾਲੀ ਜਾਮੀ ਜੁਮੀ ਬਹੁਤ ਆ।
ਤੇ ਮੁੱਲ ਖਾਸ ਤੌਰ ਤੇ ਫੋਨ ਤੇ ਆ, ਜਿਹੜੇ ਮੇਰੇ ਭਰਾ ਨੂੰ ਪਸੰਦ ਆਉਣੀ ਆ, ਚਾਹੇ ਹੋ ਸਕਦਾ ਕਾਰੀਗਰ ਕਿਸੇ ਭਰਾ ਨੇ ਲੈ ਜਾਣੀ ਹੋਵੇ, 2 ਰੁਪਈਏ ਪ੍ਰੋਫਿਟ ਵੀ ਤੁਹਾਨੂੰ ਦੇ ਦੂਗੀ ਜਦੋਂ ਤਿਆਰੀ ਤੇ ਹੋਈ, ਠੀਕ ਆ ਜੀ। ਉਹ ਤੁਸੀਂ ਮੁੱਲ ਫੋਨ ਤੇ ਪੁੱਛ ਲਿਆ ਜੇ। ਦੂਜਾ ਸੂਆ ਇਸ ਵੈੜ ਨੇ ਸੂਣਾ, ਬਾਕੀ ਥਣਾਂ ਦੀ ਸਫਾਈ, ਲੇਵੇ ਦੀ ਸਫਾਈ ਪੂਰੀ ਆ। ਇਹ ਅੱਜ ਐਨੀਮਲ ਨੇ ਵੈਸੇ ਦੋ ਜਿਹੜੀਆਂ ਆਪਾਂ ਤੁਹਾਨੂੰ ਵਹਿੜਾਂ ਦਿਖਾਤੀਆਂ ਨੇ, ਇਹਦੇ ਬਾਰੇ ਵੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਆ ਜੇ, ਮੁੱਲ ਫੋਨ ਤੇ ਪੁੱਛ ਲਿਆ ਜੇ, ਠੀਕ ਆ ਜੀ, ਜਿਹੜੇ ਭਰਾ ਨੂੰ ਜਚੂਗੀ।
ਹਾਂਜੀ, ਦੋ।
ਇੱਕ ਭਾਜੀ ਜੋਗਿੰਦਰ ਸਿੰਘ ਜੀ, ਨੰਬਰ ਆਪਣੇ ਕਰ ਦਈਏ ਸਾਂਝੇ।
ਮੇਰਾ ਇੱਕ ਆਪਕੋ ਨੰਬਰ ਦੇਣਾ 97790 66037।
ਹਾਂ ਹਾਂ, ਠੀਕ ਆ ਜੀ, ਓਕੇ ਰਿਪੋਰਟ।
ਹਾਂਜੀ, ਓਕੇ ਰਿਪੋਰਟ ਜੀ।
ਚਲੋ ਜੀ, ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਨਾਲ ਜੁੜਨ ਵਾਸਤੇ, ਪੂਰੀ ਵੀਡੀਓ ਵੇਖਣ ਵਾਸਤੇ। ਬਾਕੀ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਕਵਰੇਜ ਪਹੁੰਚ ਸਕੇ। ਮਾਲ ਆਉਂਦਾ ਰਹਿੰਦਾ, ਬਾਕੀ ਜਦੋਂ ਵੀ ਮਾਲ ਨਵਾਂ ਆਉਂਦਾ, ਚਾਹੇ ਕਹਿ ਲਓ ਵੀ ਕੋਈ ਚੰਗੀ ਹੋਰ ਸੁੰਦਰਤਾ ਵਾਲੀ ਕੋਈ ਚੀਜ਼ ਆਉਂਦੀ ਹੈ, ਤੁਹਾਡੇ ਸਾਹਮਣੇ ਚੀਜ਼ ਪੇਸ਼ ਕਰ ਦਈਦੀ ਹੈ।
ਬਾਲਟੀ ਫੜ ਕੇ ਲਿਆ।
ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।